ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ ਤੇ ਕੋਠੇ ਕਪਾਹਾਂ ਵਾਲੇ। ਥਾਲੇ ਵੀ ਦੀ ਸਾਫ ਮਿੱਤਰੋ, ਬਹੁਤ ਸੋਹਣਾ ਮੁੱਠੀ ਵਾਲਾ ਥਣ ਤੇ ਧੱਕ ਜ਼ਰੂਰ ਥੋੜੀ ਜਿਹੀ ਮਿੱਤਰੋ ਲੇਵੇ ਦੀ ਅੱਗੇ ਨੂੰ ਆ। ਥਾਲੇ ਵੀ ਦੀ ਪੂਰੀ ਸਾਫ ਹੈ। ਕਿੰਨਾ ਕੁ ਦੁੱਧ ਦੁੱਧ ਕੱਢਿਆ, ਕਦੋਂ ਸੂਈ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਤੇ ਸਿੰਗ ਮਿੱਤਰੋ ਜ਼ਰੂਰ ਖੁੱਲ੍ਹਾ, ਵਜਨ ਚੰਗਾ ਤੇ ਚੰਗੀ ਸੰਭੀ ਵੀ ਹੈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਸਤਨਾਮ, ਕੀ ਹਾਲ ਚਾਲ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਹਾਂਜੀ, ਠੀਕ ਠਾਕ ਵਧੀਆ ਡਾਕਟਰ।
ਠੀਕ ਹੈ। ਮੱਝ ਦਾ ਸੂਆ ਕਿਹੜਾ?
ਤੀਜਾ ਸੂਆ ਡਾਕਟਰ ਸਾਹਿਬ ਜੀ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਦੋਂ ਕੁ ਸੂਈ ਆ?
ਇਹ ਅੱਜ ਸਵੇਰੇ ਛੇ ਕੁ ਵਜੇ ਸੂਈ ਹੈ ਜੀ।
ਤੇ ਜੇਰ?
ਜੇਰ ਕੰਪਲੀਟ ਹੈ ਜੀ ਦੇਖੋ ਜੀ।
ਓਕੇ,
ਹਾਂਜੀ।
ਠੀਕ ਹੈ। ਜੇਰ ਪੈ ਚੁੱਕੀ ਹੈ ਜੀ, ਬਾਹਲਾ ਆਪਾਂ ਦਿਖਾ ਨਹੀਂ ਸਕਦੇ ਹੁੰਦੇ। ਮਗਰ ਕੱਟੀ ਆ, ਰੋਸੇ ਰੰਗ ਦੀ ਕੱਟੀ ਆ। ਤੋਰੋ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਦੁੱਧ ਦੁੱਧ ਕਿੰਨਾ ਕੱਢਿਆ?
ਤੇਰਾਂ ਲੀਟਰ ਕੱਢਿਆ ਪੂਰਾ ਜੀ, ਤੇਰਾਂ ਤੋਂ ਚੌਦਾਂ ਦੇ ਵਿੱਚ।
ਤੇਰਾਂ ਲੀਟਰ ਫਿਕਸ ਹਵਾਨੇ ਦੀ ਆ ਤੇ ਤੇਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ। ਮੋੜ ਲਓ ਜੀ। ਵਜਨ ਚੰਗਾ ਤੇ ਚੰਗੀ ਸਮੀ ਵੀ ਆ। ਬੰਦ ਬੰਦ ਜੀ ਬੰਦ। ਸੋ ਜਿਹੜੇ ਵੀਰ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਰੇਟ ਕੀ ਕਰਤਾ ਜੀ ਆਪਾਂ?
ਰੇਟ ਡਾਕਟਰ ਸਾਹਿਬ ਇੱਕ ਲੱਖ ਵੀਹ ਹਜ਼ਾਰ ਕਰਿਆ ਜੀ।
ਇੱਕ ਵੀਹ।
ਹਾਂਜੀ, ਲੈਣ ਦੇਣ।
ਠੰਡੀ ਸੀਲ ਬਹੁਤ ਆ ਹਨਾ?
ਹਾਂ, ਠੰਡੀ ਸੀਲ ਪੂਰੀ ਹੈ, ਮਰਜ਼ੀ ਚਵਾ ਕੇ ਬੈਠੀ ਹਾਂ ਮੈਂ।
ਠੀਕ ਹੈ, ਠੀਕ ਹੈ।
ਪੂਰੀ ਸੀਲ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਅਠਾਸੀ ਚਾਰ ਚੁਹੱਤਰ ਜੀ,
ਅਠਾਸੀ ਚਾਰ ਚੁਹੱਤਰ ਬਾਰਾਂ ਪੰਜ ਸਤਾਸੀ।
ਬਾਰਾਂ ਪੰਜ ਸਤਾਸੀ ਜੀ। ਸਤਾਸੀ ਜੀ।
ਧੰਨਵਾਦ।